ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਬਾਈ ਇਹ ਮੱਝ ਸੇਲ ਕਰ ਰਹੇ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵੀਰ ਜੀ, ਠੀਕ ਹੈ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਮੇਰਾ ਨਾਮ ਜਸਵਿੰਦਰਪਾਲ ਟੋਨੀ ਹੈ ਜੀ ਤੇ ਪਿੰਡ ਦੱਦਾ ਹੂਰਾ ਹੈਗਾ, ਜ਼ਿਲ੍ਹਾ ਲੁਧਿਆਣਾ ਜੀ, ਰਾਏਕੋਟ ਜੀ।
ਹੂੰ ਜ਼ਿਲ੍ਹਾ ਬਾਈ? ਤਹਿਸੀਲ ਆਪਾਂ ਨੂੰ ਕਿਹੜੀ ਪੈ ਜਾਂਦੀ? ਠੀਕ ਆ। ਤੇ ਨੇੜੇ ਨੇੜੇ ਪਿੰਡ ਬਾਈ ਆਪਾਂ ਨੂੰ ਕਿਹੜੇ ਰਹਿ ਜਾਂਦੇ ਹੈਗੇ ਹੁਣ?
ਆਪਣੇ ਨੇੜੇ ਪਿੰਡ ਕਾਲਸਾ ਜੀ, ਗੋਬਿੰਦਗੜ੍ਹ, ਨਿਹਾਲੂਵਾਲ ਹੋ ਗਿਆ ਜੀ, ਮਹਿਲ ਕਲਾਂ ਤੇ ਰਾਏਕੋਟ ਦੇ ਵਿਚਾਲੇ ਜਿਹੜੀ ਨਹਿਰ ਜਾਂਦੀ ਹੈਗੀ, ਨਹਿਰ ਦੇ ਉੱਪਰ ਹੀ ਪਿੰਡ ਹੈ ਜੀ ਦੱਦਾ ਹੂਰਾ।
ਹੂੰ ਠੀਕ ਹੈ ਬਾਈ। ਠੀਕ ਹੈ ਬਾਈ। ਤੇ ਜੇ ਹੁਣ ਗੱਲ ਕਰੀਏ ਰਾਏਕੋਟ ਵੀ ਨੇੜੇ ਰਹਿ ਜਾਂਦਾ ਹਨਾ ਆਪਾਂ ਨੂੰ?
ਹਾਂ, ਰਾਏਕੋਟ ਛੇ ਸੱਤ ਕਿਲੋਮੀਟਰ ਹੀ ਹੈ ਜੀ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਅਠਾਨਵੇਂ ਸੱਤ ਸੌ ਛੱਬੀ ਅੜਤਾਲੀ ਛੇ ਸੌ ਸੋਲਾਂ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਬਾਈ ਜਿਹੜੀ ਇਹ ਆਪਾਂ ਮੱਝ ਦੇਖ ਰਹੇ ਆਪਣੇ ਘਰ ਦੀ ਵੀ ਆ ਗਈ?
ਨਹੀਂ ਜੀ, ਮੈਂ ਪਹਿਲੇ ਸੂਏ ਲਿਆਇਆ ਸੀਗਾ ਜੀ।
ਪਹਿਲੇ ਸੂਏ ਲੈਂਦੀ ਸੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਹੁਣ ਆਪਣੇ ਕੋਲ ਕਿੰਨੇ ਸੂਏ ਸੀ?
ਤੀਜਾ ਸੂਆ ਸੂਣਾ ਜੀ ਇਹਨੇ। ਇੱਕ ਉਹ ਪਰਲੀ ਇਹਦੀ ਨੀਲੀ ਰਾਵੀ ਦੀ ਕੱਟੀ ਖੜੀ ਆ।
ਤੀਜਾ ਸੂਆ। ਠੀਕ ਆ।
ਹਾਂਜੀ, ਉਹ ਪਰੇ ਕੱਟਾ ਖੜਾ ਹੈਗਾ ਜੀ ਇਹਦਾ।
ਬੱਚੇ ਬਹੁਤ ਚੰਗੇ ਪਾਉਂਦੀ ਆ ਨਾ।
ਹਾਂਜੀ ਹਾਂਜੀ।
ਕੱਟੀ ਆ ਖੜੀ ਆ ਬਾਈ ਨੀਲੀ ਰਾਵੀ ਦੀ ਕਰਮਾਂ ਨੇ ਪਾਈ ਆ।
ਇਹ ਪਹਿਲੇ ਸੂਏ ਦੀ ਹੈ ਜੀ।
ਇਹ ਪਹਿਲੇ ਸੂਏ ਦੀ ਆ ਬਾਈ ਕਹਿੰਦਾ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਬਾਈ ਇਹਨੇ ਦੁੱਧ ਕੱਢਿਆਗਾ?
ਦੁੱਧ ਵੀਰੇ ਤੇਰਾਂ ਕੁ ਲੀਟਰ ਚੋਇਆ ਆਪਾਂ ਇਹਦਾ।
ਠੀਕ ਹੈ ਬਾਈ।
ਹਾਂਜੀ।
ਉਹ ਸਾਊ ਸੀਲ ਆ।
ਹਾਂ, ਪੂਰੀ ਵਧੀਆ ਘਰੇ ਚੋਣ ਵਾਲੀ ਆ। ਸੱਤ ਕੁ ਮਹੀਨੇ ਅਸੀਂ ਚੋਈ ਹੈਗੀ, ਉਦੋਂ ਬਾਅਦ ਛੱਡਤੀ ਜੀ ਦੁੱਧ ਹੋਏ।
ਹੂੰ ਠੀਕ ਆ। ਮੰਨ ਕੇ ਚੱਲੋ ਵੀ ਆਪ ਛੱਡਣ ਵਾਲਾ ਕੰਮ ਹੈ।
ਹਾਂਜੀ ਹਾਂਜੀ।
ਤੇ ਚੋਣ ਚਵਾ ਕਿਵੇਂ ਦਾ ਸੀ?
ਚੋਣ ਦੀ ਧਾਰ ਬਹੁਤ ਪੋਲੀ ਹੈਗੀ, ਚਾਹੇ ਬੁੜੀ ਬਹਿ ਜਾਏ।
ਚਵਾਈ ਬਾਈ ਕਹਿੰਦਾ ਇੱਕ ਨੰਬਰ ਸੀ, ਭਾਵੇਂ ਬੁੜੀ ਚੋਲ ਭਾਵੇਂ ਬਾਈ ਬੰਦਾ ਚੋਲੇ, ਕੋਈ ਦਿੱਕਤ ਨਹੀਂ। ਬਾਕੀ ਥਣ ਆਪਾਂ ਨੇੜਿਓਂ ਚੈੱਕ ਕਰਵਾਉਣਾ, ਥਣਾਂ ਦਾ ਸਾਈਜ਼ ਚੈੱਕ ਕਰ ਸਕਦਾ, ਬਹੁਤ ਸੋਹਣਾ ਥਣ, ਇੱਕੋ ਜਿਹਾ ਥਣ, ਕੋਈ ਫੋਟ ਨਹੀਂ ਜਾਂ ਕੋਈ ਸਾਂਗ ਨਹੀਂ, ਥਣਾਂ ਦਾ ਸਾਈਜ਼ ਦੇਖ ਸਕਦਾ, ਜਮਾ ਇੱਕੋ ਜਿਹਾ। ਤੇ ਬਾਈ ਕਿੰਨੀ ਤਰੀਕ ਨੂੰ ਇਹਦੇ ਦਿਨ ਪੂਰੇ ਆ?
ਇਹਦੇ ਵੀਰੇ ਚਾਰ ਤਰੀਕ ਨੂੰ ਦਿਨ ਪੂਰੇ ਹੈਗੇ।
ਚਾਰ ਤਰੀਕ ਨੂੰ।
ਹਾਂਜੀ।
ਠੀਕ ਹੈ ਬਾਈ, ਚਾਰ ਤਰੀਕ ਨੂੰ ਬਾਈ ਦਿਨ ਪੂਰੇ ਆ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੁਹਾਨੂੰ ਦੁੱਧ ਦੀ?
ਦੇਖੋ ਵੀਰੇ, ਇਹ ਤਾਂ ਹੁਣ ਅਗਲੇ ਦੀ ਸੇਵਾ ਤੇ ਹੈਗਾ, ਅਸੀਂ ਤਾਂ ਜਾਣੀ ਤੇਰਾਂ ਕੁ ਲੀਟਰ ਹੀ ਚੋਇਆ ਹੈਗਾ।
ਹੂੰ ਠੀਕ ਹੈ ਬਾਈ।
ਸਾਡਾ ਕੰਮ ਹੈਗਾ ਥੋੜਾ ਜਿਹਾ, ਅਸੀਂ ਹਨੇਰੇ ਸਵੇਰੇ ਆਉਂਦੇ ਆ, ਉਹਦੇ ਕਰਕੇ ਹੀ ਵੇਚਦੇ ਹੈਗੇ ਵੀ ਸਾਥੋਂ ਫਿਰ ਉਸ ਟਾਈਮ ਚੋਈ ਨਹੀਂ ਜਾਂਦੀ ਆ ਕੇ, ਵੀ ਚੱਲ ਸਾਨੂੰ ਆਇਆ ਇਕੱਲੀ ਗਊ ਹੈਗੀ ਆ ਦੁੱਧ ਨੂੰ, ਉਹ ਸਾਡਾ ਚੱਲੀ ਜਾਂਦਾ ਹੈਗਾ।
ਠੀਕ ਹੈ ਬਾਈ। ਠੀਕ ਹੈ ਬਾਈ। ਹੂੰ ਸਹੀ ਗੱਲ ਆ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਅੱਖਾਂ 'ਚ ਇਹ ਮਤਲਬ ਚਿੱਟੀਆਂ ਆ ਗਈਆਂ ਹਨਾ ਇਹਦੀਆਂ?
ਇਹਦੀ ਇੱਕ ਅੱਖ ਬਿੱਲੀ ਇੱਕ ਨਹੀਂ ਹੈਗੀ, ਥੋੜਾ ਜਿਹਾ ਫੁੱਲਾ ਹੈਗਾ ਇੱਧਰਲੇ ਪਾਸੇ ਵੀ।
ਹੂੰ ਠੀਕ ਆ। ਮੰਨ ਕੇ ਚੱਲੋ ਵੀ ਦੂਜੀ ਅੱਖ 'ਚ ਵੀ ਹੈਗਾ ਗਾ।
ਹਾਂ, ਮਾਮੂਲੀ ਜਿਹਾ ਫੁੱਲਾ ਹੈਗਾ। ਹਾਂਜੀ ਹਾਂਜੀ
ਹੂੰ ਵੀ ਜੋ ਜੇ ਕੋਈ ਵੀਰ ਆਉਂਦਾ ਹਾਂ ਹੈਗਾ ਮਾੜਾ ਜਿਹਾ ਹਨਾ।
ਹਾਂਜੀ।
ਹੂੰ ਸਹੀ ਗੱਲ ਆ ਬਾਈ।
ਮਾਮੂਲੀ ਜਿਹਾ ਹੈਗਾ ਹੈਗਾ ਵੀ ਜਾਣੀ ਇੱਕ ਨਹੀਂ ਹੈਗੀ।
ਤੇ ਖੋਲਿਓ ਬਾਈ, ਤੋਰ ਦਿਓ ਮਾੜੀ ਜੀ ਖੋਲ ਕੇ।
ਬਾਕੀ ਬਾਈ ਕੱਦ ਬਹੁਤ ਚੰਗਾ ਆ ਗਿਆ, ਸਮੀ ਭਲੀ ਬਹੁਤ ਚੰਗੀ ਆ, ਸਿੰਗਾਂ ਦੀ ਕੁਆਲਿਟੀ ਆ ਜਿਹੜੀ ਬਹੁਤ ਚੰਗੀ ਆ ਗਈ, ਨਾਲੋਂ ਸਿੰਗ ਮੋੜੇ ਵਾ।
ਵੀਰੇ ਤੁਸੀਂ ਪਿੱਛੇ ਨੂੰ ਹੋ ਜਾਓ ਮਾੜਾ ਜਿਹਾ।
ਥੋੜਾ ਜਿਹਾ ਮੇਰੇ ਤੋਂ ਡਰਦੀ ਜ਼ਰੂਰ ਆ ਬਾਈ, ਹੋਰ ਕੋਈ ਦਿੱਕਤ ਨਹੀਂ, ਕਿਉਂਕਿ ਬਾਈ ਦੇ ਘਰੇ ਕੋਈ ਬਾਹਰਲਾ ਬੰਦਾ ਆਉਂਦਾ ਨਹੀਂ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ।
ਤੋਰ ਦੇ ਬਾਈ। ਬਾਕੀ ਬਾਈ ਵੇਲ ਬੂਲ ਚੈੱਕ ਕਰ ਸਕਦੇ ਹੋ, ਲੰਮੀ ਲੰਮੀ ਕਰਮ ਵਾਲੀ ਫੁੱਲ, ਬਹੁਤ ਸੋਹਣਾ ਰੰਗ ਰੂਪ ਢਾਂਚਾ ਬਹੁਤ ਚੰਗਾ ਆ ਗਿਆ, ਕੁਆਲਿਟੀ ਆ ਜਿਹੜੀ ਬਾਈ ਇੱਕ ਨੰਬਰ ਆ ਗਈ ਮੱਝ ਦੀ। ਤੇ ਲੇਵਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਕਿੰਨੀ ਤਰੀਕ ਨੂੰ ਦੱਸਦੇ ਸੀ ਬਾਈ ਦਿਨ ਪੂਰੇ ਇਹਦੇ?
ਚਾਰ ਤਰੀਕ ਨੂੰ ਵੀਰੇ।
ਚਾਰ ਤਰੀਕ ਨੂੰ ਬਾਈ ਦਿਨ ਪੂਰੇ ਆ, ਉਸ ਹਿਸਾਬ ਨਾਲ ਵਧਾਉਂਦਾ ਚੱਲ ਲਾ ਲਿਓ। ਤੇ ਸਾਰੀਆਂ ਬਾਲਟਾਂ ਲੈਣੇ ਕੱਢਣੀਆਂ ਕਰਮ ਵਾਲੇ ਨੇ, ਫੇਰ ਜਾ ਕੇ ਕਿਤੇ ਸੋਹਣਾ ਗੱਲ। ਚੈੱਕ ਕਰ ਸਕਦੇ ਹੋ ਬਾਈ, ਲੇਵਾ ਜਿੰਨਾ ਮਗਰ ਨੂੰ ਤਿਆਰ ਕਰੂਗੀ ਉਨਾ ਹੀ ਮੂੰਹ ਨੂੰ ਕਰਨਾ, ਬਹੁਤ ਸੋਹਣਾ ਹਵਾਨਾ ਆਪਾਂ ਕਹਿ ਸਕਦੇ ਹਾਂ ਵੀ ਤਿਆਰ ਕਰੂਗੀ। ਬਾਕੀ ਦਿਨਾਂ ਦੇ ਹਿਸਾਬ ਨਾਲ ਬਾਈ ਨੇੜੇ ਜਾ ਕੇ ਬਹੁਤ ਸੋਹਣੀ ਤਿਆਰ ਹੋਊਗੀ ਤੇ ਚੈੱਕ ਕਰ ਸਕਦੇ ਹੋ। ਤੇ ਬਾਈ ਸੀਮਨ ਬਾਰੇ ਤਾਂ ਨਹੀਂ ਪਤਾ ਹੁਣ ਇਹਦੇ ਕਿਹੜਾ ਤਰਾਇਆ?
ਨਹੀਂ ਨਹੀਂ ਵੀਰੇ, ਅਸੀਂ ਪਿੰਡੋਂ ਹੀ ਕਰਵਾਈ ਸੀਗੀ, ਇੱਥੋਂ ਹੀ ਗੁਆਂਢ ਹੀ ਸਾਡੇ।
ਠੀਕ ਹੈ ਬਾਈ, ਵੀ ਨਾਰਮਲ ਹੀ ਆ, ਨੀਲੀ ਰਾਵੀ ਦਾ ਸੀ ਜਾਂ ਨਾਰਮਲ ਆ?
ਹਾਂਜੀ ਹਾਂਜੀ। ਨਹੀਂ, ਨਾਰਮਲ ਹੀ ਸੀਗਾ ਆਪਣਾ ਦੂਜਾ ਝੋਟਾ, ਜਿਵੇਂ ਮੋਹਰਾ ਨਸਲ ਦਾ ਆਪਾਂ ਕਹਿ ਦਿੰਦੇ ਹੈਗੇ, ਉਹੀ ਸੀਗਾ।
ਠੀਕ ਹੈ ਬਾਈ, ਠੀਕ ਹੈ ਬਾਈ। ਬਾਕੀ ਸਿੰਗਾਂ ਦੀ ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ, ਜਮਾਂ ਨਾਲੋਂ ਸਿੰਗ ਮੋੜਿਆ ਵਾਗਾ, ਪਤਲੇ ਪਿੰਡੇ ਚ ਆ ਜਾਂਦੀ ਆ, ਚਮਕ ਦਮਕ ਫੁੱਲ ਆ ਗਈ। ਤੇ ਬਾਈ ਜੀ ਹੁਣ ਗੱਲ ਕਰੀਏ ਤੇ ਮੁੱਲ ਦੀ, ਕੀ ਰਹੂਗਾ ਇਹਦਾ ਮੁੱਲ?
ਮੁੱਲ ਵੀਰੇ ਕੋਈ ਗੱਲ ਨਹੀਂ, ਆਪਾਂ ਜੇ ਕੋਈ ਬੰਦਾ ਚੋਣ ਵਾਲਾ ਹੋਊਗਾ ਘਰੇ, ਕਈ ਵਾਰੀ ਕੋਈ ਵੇਚਣ ਵਾਲਾ ਮਿਲ ਜਾਂਦਾ, ਅਗਲੇ ਨੇ ਲੈ ਕੇ ਜਾਣੀ ਹੁੰਦੀ ਹੈਗੀ, ਆਪਾਂ ਫੋਨ ਤੇ ਗੱਲ ਕਰ ਲਾਂਗੇ।
ਹੂੰ ਹੂੰ ਸਹੀ ਗੱਲ ਆ ਬਾਈ। ਠੀਕ ਹੈ ਬਾਈ, ਮੁੱਲ ਫੋਨ ਤੇ ਰੱਖਾਂਗੇ ਤੇ ਮੁੱਲ ਜਾਇਜ਼ ਹੀ ਹੋਊ ਬਾਈ ਜਮਾਂ।
ਹਾਂਜੀ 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 ਹਾਂਜੀ। ਮੂਹਰੇ ਜਾਇਜ਼ ਹੋਊਗਾ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਬਾਈ ਕਰਾਂਗੇ ਫੋਨ ਤੇ, ਤੇ ਮੁੱਲ ਜਮਾ ਹੋਊਗਾ ਜਿਹੜਾ ਲੈਣ ਦੇਣ ਹੋਊਗਾ।
ਹਾਂਜੀ।
ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਕਿਸੇ ਵੀ ਵੀਰ ਨੂੰ ਨਾ ਮੱਝ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।